ਦੇਖੋ ਜੀ, ਜਿਨ੍ਹਾਂ ਨੁਕਸ ਕੱਢਣਾ ਉਹ ਤਾਂ ਕੱਢਣਾ ਹੀ ਕੱਢਣਾ ਉਹਨਾਂ ਨੇ ਤਾਂ, ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਹਨਾ, ਤੇ ਜਿੰਨੇ ਵੀ jakhar ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ। ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੀ ਵਾਰ ਵੀ ਆਏ ਨੇ ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ, ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ। ਦੇਖੋ ਜੀ, ਜਿਨ੍ਹਾਂ ਨੁਕਸ ਕੱਢਣਾ ਉਹ ਤਾਂ ਕੱਢਣਾ ਹੀ ਕੱਢਣਾ ਉਹਨਾਂ ਨੇ ਤਾਂ, ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ, ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ, ਹਨਾ, ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ, ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ। ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਹਨਾ, ਤੇ ਜਿੰਨੇ ਵੀ jakhar ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ ਚ ਦੇਖ ਲਾਂਗੇ।
ਜੀ ਸਾਹਿਬ, ਉਹਨਾਂ ਦਾ ਕਹਿਣਾ ਜੀ ਮਾਈਨਿੰਗ ਮਤਲਬ ਮਿੱਟੀ ਕੱਢਣ ਦੇ ਥਾਂ ਤੇ ਮਾਈਨਿੰਗ ਹੋ ਰਹੀ ਹੈ ਇਲੀਗਲ ਦਰਿਆ 'ਚ, ਦਰਿਆ
ਦਰਿਆ ਪੁੱਟੇ ਜਾ ਰਹੇ ਨੇ ਜੀ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ ਕਰੋ।
ਇੱਕ ਪੋਰਟਲ ਚੱਲਦੀ ਤੁਹਾਡੀ ਜੀ, ਲੋਕਲ ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ।
ਹਾਂਜੀ।
ਇੱਕ ਪੋਰਟਲ ਚੱਲਦੀ, ਸੀਐਮ ਪੋਰਟਲ ਸਰ ਚੱਲਦੀ ਨੇ।
ਹਾਂਜੀ।
ਉੱਥੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ, ਪਰ 2-2 ਮਹੀਨੇ ਅੱਗੇ ਕੋਈ ਕਾਰਵਾਈ ਨਹੀਂ।
ਨਹੀਂ ਜੀ, ਹੁੰਦੀ ਹੈ ਜੀ ਕਾਰਵਾਈ, ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ।
ਸਰ ਇੱਕ ਮੇਰੀ ਸਰ ਪਰਸਨਲ
ਤੁਹਾਡੀ ਹੋ ਸਕਦੀ ਹੈ ਪਰਸਨਲ, ਕੋਈ ਨਿੱਜੀ ਹੋ ਸਕਦੀ ਹੈ, ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਹੋ ਜਾਊਗੀ। ਪਹਿਲਾਂ ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਨੇ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ?
ਹੈ ਜੀ। ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਓਨਾ ਚਿਰ ਇੱਥੇ ਬੋਲ ਕੇ ਜਾਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਦਤ ਪਾਓ। ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ?
ਸਰ, ਗੁਰਦਾਸਪੁਰ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ। ਅੱਜ ਬੜੇ ਮੰਤਰੀ ਹੋਏ, ਬੜੇ ਵੱਡੇ ਵੱਡੇ ਆਏ ਆ, ਪਰ ਗੁਰਦਾਸਪੁਰ ਅੱਜ ਵੀ ਜਦੋਂ ਐਮਰਜੈਂਸੀ ਪੈਂਦੀ ਹੈ, ਅੰਮ੍ਰਿਤਸਰ ਜਾਣਾ।
ਕੱਲਾ ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ। ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੀ ਵਾਰ ਵੀ ਆਏ ਨੇ, ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ। ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, 62 63 ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਹੈ ਜੀ, ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1, ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ, ਠੀਕ ਹੈ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ। ਡੈਮਾਂ ਦੇ ਵਿੱਚ ਮੈਂ ਹੁਣ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਇਆ ਕਿ ਬੀਬੀਐਮਬੀ ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ, ਅਸੀਂ ਪੰਜਾਬ ਦਾ ਹੱਕ ਹੈ ਉੱਤੇ ਬੀਬੀਐਮਬੀ ਤੇ, ਉਹ ਪੰਜਾਬ ਦੀ ਹੈ। ਚੰਡੀਗੜ੍ਹ ਦਾ ਮੁੱਦਾ, ਉਹਦੇ ਵਿੱਚ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ, ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ, ਕਿਉਂਕਿ ਇਹ ਪੰਜਾਬ ਦੇ ਹੱਕ ਰਾਖਵੇਂ ਨੇ। ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ, ਪੰਜਾਬ ਸਰਕਾਰ ਨਾਲ ਖੜਦੀ ਹੈ।
ਜਲੰਧਰ ਜਿਹੜੀ ਘਟਨਾ ਵਾਪਰੀ ਹੈਗੀ, ਮੰਦਭਾਗੀ ਘਟਨਾ ਵਾਪਰੀ ਜਲੰਧਰ ਵਿੱਚ, ਉੱਤੇ ਕੀ ਕਹੋਗੇ?
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ। ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਣਮਨੁੱਖੀ ਘਿਨਾਉਣੇ ਜੁਰਮਾਂ ਲਈ। ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ, ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦੇ।
ਸੀਐਮ ਸਾਹਿਬ, ਇੱਕ ਹੈਲਥ ਪੁਆਇੰਟ ਆਫ ਵਿਊ ਨਾਲ ਪ੍ਰੋਬਲਮ ਹੈ, ਕਾਰਡੀਓਲੋਜੀ ਤੇ ਨਿਊਰੋਲੋਜੀ ਦੇ ਡਾਕਟਰ ਨਹੀਂ ਹੈਗੇ, ਨਿਊਰੋਲੋਜਿਸਟ ਨਹੀਂ ਇੱਥੇ ਹੈਗੇ, ਨਿਊਰੋ ਸਰਜਨ ਨਹੀਂ ਹੈਗੇ। ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ।
ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ, ਬਾਅਦ 'ਚ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ। ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ, ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਣੇ ਆ, ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ, ਭੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ, ਪਰ ਤੁਹਾਨੂੰ 2 ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਊ, ਚਾਹੇ ਟੀਚਰ, ਚਾਹੇ ਉਹ ਡਾਕਟਰ, ਖਾਸ ਤੌਰ ਤੇ ਸਿਹਤ ਸੇਵਾਵਾਂ ਜਾਂ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹਨਾਂ ਦੇ ਮਾਮਲੇ 'ਚ।
ਸਰ, ਮੈਡੀਕਲ ਕਾਲਜ ਦੀ ਗੱਲ ਵਿੱਚ ਰਹਿ ਗਈ, ਮੈਡੀਕਲ ਹਸਪੀਟਲ ਗੁਰਦਾਸਪੁਰ ਨੂੰ ਵੱਡਾ ਮਿਲੇਗਾ? ਕਿਉਂਕਿ ਬਹੁਤ ਪ੍ਰੋਬਲਮ ਹੈ ਗੁਰਦਾਸਪੁਰ ਦੇ ਵਿੱਚ।
ਤੁਸੀਂ ਸਵਾਲ ਬਹੁਤ ਵਧੀਆ ਨੇ। ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ, ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲੀਹ ਤੇ ਵਿਕਾਸ ਵਾਲੀ ਜਿਹੜੀ ਹੈ ਚੜ੍ਹ ਵੀ ਗਈ ਹੈ ਤੇ ਤੇਜ਼ ਵੀ ਹੋ ਰਹੀ ਹੈ ਸਪੀਡ ਉਹਦੀ। ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ, ਖਾਸ ਤੌਰ ਤੇ ਸਾਡੇ ਜਿਵੇਂ ਤਰਨ ਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ, ਬੜੀ ਲੋਕਾਂ ਨੇ ਮੰਗ ਕੀਤੀ ਬਾਈ ਇਲੈਕਸ਼ਨ 'ਚ, ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫਾਈਲਾਂ ਤਿਆਰ ਹੋ ਰਹੀਆਂ ਨੇ ਹੁਣ। ਤੇ ਜਿਹੜਾ ਤਰਨ ਤਾਰਨ ਸ਼ਹਿਰ ਦੇ ਵਿੱਚ ਇੱਕ ਓਵਰਬ੍ਰਿਜ ਸੀਗਾ, ਜਿਹੜਾ ਜੰਡਿਆਲਾ ਗੁਰੂ ਨੂੰ ਟਰੈਕ ਜਾਂਦਾ ਹੈ, ਫਾਟਕ ਕਹਿੰਦੇ, ਜੰਡਿਆਲਾ ਗੁਰੂ ਵਾਲਾ ਫਾਟਕ ਕਹਿੰਦੇ ਆ, ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ, ਉਹ ਵੀ ਬਣ ਰਿਹਾ ਜੀ।
ਸਰ, ਇੱਕ ਸਵਾਲ ਹੈ, 2024 ਦਸਵੇਂ ਮਹੀਨੇ 15 ਤਰੀਕ ਨੂੰ ਇੱਕ 12 ਸਾਲ ਦੀ ਕੁੜੀ ਨਾਲ ਗੁਰਦਾਸਪੁਰ ਦੀ ਪਰ ਗਲਤ ਹਰਕਤ ਕੀਤੀ ਗਈ ਚਾਰ ਮੁੰਡਿਆਂ ਨੇ, ਤੇ ਗੁਰਦਾਸਪੁਰ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਉਹਨਾਂ ਤੇ ਪਰਚਾ ਨਹੀਂ ਹੋਇਆ।
ਕੋਈ ਗੱਲ ਮੈਂ ਇਹਦੇ ਬਾਰੇ ਪਤਾ ਕਰ ਲੈਂਦਾ।
ਉਹਨਾਂ ਤੇ ਪਰਚਾ ਹੋ ਚੁੱਕਾ ਹੈ।
CM ਸਾਹਿਬ ਪ੍ਰੋਗਰਾਮ ਕਰਾਇਆ ਗਿਆ 300 ਸਾਲਾ, ਇੱਥੇ ਅਮਨ ਅਰੋੜਾ ਜੀ ਨੇ ਪੀਸੀ ਕਰਕੇ ਕਿਹਾ ਜੀ ਪੀਐਮ ਸਾਹਿਬ ਨੂੰ ਸੱਦਿਆ ਸੀ ਲੇਕਿਨ ਉਹ ਆਏ ਨਹੀਂ।
ਉਹਨਾਂ ਦੀ ਮਰਜ਼ੀ ਹੈ ਜੀ, ਹੁਣ ਅਸੀਂ ਐਂ ਧੱਕੇ ਨਾਲ ਤਾਂ ਲਿਆ ਨਹੀਂ ਸਕਦੇ, ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀਗਾ। ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕਿ ਉਹ ਆਉਣ ਜਾਂ ਨਾ ਆਉਣ, ਜਾਂ ਉਹਨਾਂ ਦੀ ਸ਼ਰਧਾ ਕਿੰਨੀ ਕੁ ਹੈ ਉਸ ਪ੍ਰਤੀ, ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕੁ ਸ਼ਰਧਾ ਹੈ, ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ, ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ। ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ, ਹਜੇ ਚੱਲਦੇ ਰਹਿਣਗੇ, ਚਾਹੇ ਉਹ ਲਾਈਟ ਐਂਡ ਸਾਊਂਡ ਹੈ, ਚਾਹੇ ਉਹ ਵਿਧਾਨ ਸਭਾ 'ਚ ਮੌਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ, ਤੇ ਨਾਲ ਨਾਲ ਟੈਂਟ ਸਿਟੀ ਵੀ ਉੱਥੇ ਹੀ ਰਹਿਣਗੇ। ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ, ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ।